ਸਾਥੀਓ, ਜੈ ਭੀਮ, ਜੈ ਭਾਰਤ। ਤੁਸੀਂ ਪਿਛਲੇ ਦਿਨਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਪੰਜਾਬ ਦੇ ਕਨਵੀਨਰ ਔਰ ਦਿੱਲੀ ਦੇ ਉਪ ਮੁੱਖ ਮੰਤਰੀ, ਜਿਹੜੇ ਕਿ ਹੁਣੇ ਹੁਣੇ ਜੇਲ੍ਹ ਵੀ ਕੱਟ ਕੇ ਆਏ ਆ, ਉਹਨਾਂ ਦੀ ਇੱਕ ਵੀਡੀਓ ਪੰਜਾਬ ਦੇ ਚੈਨਲਾਂ ਦੇ ਉੱਤੇ ਬੜੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਹਥਕੰਡੇ ਅਪਣਾਣੇ ਆ, ਸਾਮ, ਦਾਮ, ਦੰਡ, ਭੇਦ ਔਰ ਲੁੱਟ ਖੋਹ, ਜੋ ਵੀ ਕੱਟ ਵੱਢ, ਸੱਚ ਝੂਠ, ਯਾਨੀ ਕਿ ਅਸੀਂ ਹਰ ਤਰੀਕੇ ਦੇ ਨਾਲ ਮੁੜ ਤੋਂ ਪੰਜਾਬ ਦੇ ਅੰਦਰ ਸਰਕਾਰ ਬਣਾਉਣੀ ਹੈ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਕਿ ਤੁਸੀਂ ਅੱਜ ਇੰਨੇ ਕਮਜ਼ੋਰ ਪੈ ਗਏ ਆ, ਤੁਹਾਡੀ ਸਰਕਾਰ ਇੰਨੀ ਅੱਜ ਕਮਜ਼ੋਰ ਪੈ ਗਈ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੇ ਹਥਕੰਡੇ ਅਪਣਾਉਣ ਦੀ ਲੋੜ ਪੈਣ ਦੇ ਲਈ ਮਜਬੂਰ ਹੋਣਾ ਪੈ ਰਿਹਾ। ਜੇਕਰ ਤੁਸੀਂ ਪੰਜਾਬ ਦੇ ਅੰਦਰ ਕੰਮ ਕੀਤੇ ਆ, ਤੁਹਾਡੀ ਸਰਕਾਰ ਕਹਿੰਦੀ ਆ ਕਿ ਅਸੀਂ ਬਹੁਤ ਕੰਮ ਕੀਤੇ ਆ, ਭਾਈ ਜੇ ਤੁਸੀਂ ਬਹੁਤ ਕੰਮ ਕੀਤੇ ਆ ਤਾਂ ਫਿਰ ਤਾਂ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਹੈ, ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਅਸੀਂ ਜੋ ਲੋਕਾਂ ਨਾਲ ਚੁਣਾਵੀ ਵਾਅਦੇ ਕੀਤੇ ਸੀ, ਅਸੀਂ ਉਹਨਾਂ ਦੇ ਉੱਤੇ ਪੂਰੇ ਨਹੀਂ ਉਤਰ ਸਕੇ। ਤੁਸੀਂ ਜਾਓ ਲੋਕਾਂ ਦੇ ਕੋਲ, ਇਮਾਨਦਾਰੀ ਦੇ ਨਾਲ ਵੋਟਾਂ ਮੰਗ ਕੇ ਆਓ ਕਿ ਸਾਨੂੰ ਵੋਟ ਦਿਓ ਜੀ, ਅਸੀਂ ਬੜੇ ਕੰਮ ਕੀਤੇ ਆ। ਲੋਕ ਤੁਹਾਨੂੰ ਆਪ ਹੀ ਦੱਸਣਗੇ ਕਿ ਤੁਸੀਂ ਕਿਹੜੇ ਕੰਮ ਕੀਤੇ ਆ। ਤੁਹਾਨੂੰ ਬਜ਼ੁਰਗ ਪੁੱਛਣਗੇ ਕਿ ਤੁਸੀਂ ਸਾਡੀ ਪੱਚੀ ਸੌ ਰੁਪਏ ਦੀ ਪੈਨਸ਼ਨ ਜਿਹੜੀ ਕੀਤੀ ਹੈ। ਲੋਕ ਤੁਹਾਨੂੰ ਪੁੱਛਣਗੇ, ਬੇਰੋਜ਼ਗਾਰ ਨੌਜਵਾਨ, ਕਿ ਤੁਸੀਂ ਅਸੀਂ ਡਿਗਰੀਆਂ ਲੈ ਲੈ ਕੇ ਆਪਣੀਆਂ ਜੇਬਾਂ, ਆਪਣੀਆਂ ਕੱਛਾਂ ਦੇ ਵਿੱਚ ਘੁੰਮ ਰਹੇ ਹਾਂ, ਕੀ ਤੁਸੀਂ ਸਾਨੂੰ ਨੌਕਰੀਆਂ ਦਿੱਤੀਆਂ? ਸਰਕਾਰ ਦੇ ਵਿੱਚ ਪੱਕੀ ਨੌਕਰੀ ਦਿੱਤੀ ਸਾਨੂੰ? ਤੁਸੀਂ ਉਹਦਾ ਵੀ ਜਵਾਬ ਨਹੀਂ ਦੇ ਸਕਦੇ। ਅਧਿਆਪਕ ਜਿਹੜੇ ਕੱਚੇ ਆ, ਤੁਸੀਂ ਉਹਨਾਂ ਨੂੰ ਪੱਕੇ ਨਹੀਂ ਕਰ ਸਕੇ। ਪੀਐਸਪੀਸੀਐਲ ਦੇ ਵਿੱਚ ਕੱਚੇ ਮੁਲਾਜ਼ਮ, ਤੁਸੀਂ ਉਹਨਾਂ ਨੂੰ ਪੱਕੇ ਨਹੀਂ ਕਰ ਸਕੇ। ਪਨ ਬੱਸ ਔਰ ਪੀਆਰਟੀਸੀ ਬੱਸਾਂ ਦੇ ਵਿੱਚ ਕੱਚੇ ਮੁਲਾਜ਼ਮ, ਉਹਨਾਂ ਨੂੰ ਪੱਕੇ ਨਹੀਂ ਕਰ ਸਕੇ। ਇੱਥੇ ਤੱਕ ਕਿ ਆਂਗਣਵਾੜੀ, ਪੁੱਡਾ ਔਰ ਡੀਸੀ ਦੇ ਦਫ਼ਤਰ ਦੇ ਅਦਾਰੇ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੇ ਅਦਾਰੇ ਦੇ ਵਿੱਚ ਕਿੰਨੇ ਮੁਲਾਜ਼ਮ ਆ ਜਿਹੜੇ ਕਈ ਸਾਲਾਂ ਤੋਂ ਕੱਚੇ ਆ, ਜਿਨ੍ਹਾਂ ਨੂੰ ਤੁਸੀਂ ਪੱਕੇ ਨਹੀਂ ਕੀਤਾ। ਇੱਥੇ ਤੱਕ ਕਿ ਤੁਸੀਂ ਨਵੀਆਂ ਭਰਤੀਆਂ ਵੀ ਨਹੀਂ ਕੀਤੀਆਂ ਪੱਕੀਆਂ, ਤੇ ਤੁਸੀਂ ਕਹਿ ਰਹੇ ਹੋ ਕਿ ਸਾਡੀ ਸਰਕਾਰ ਨੇ ਕੰਮ ਬੜੇ ਕੀਤੇ ਆ ਔਰ ਅਸੀਂ ਲੋਕਾਂ ਦੇ ਕੋਲ ਜਾਵਾਂਗੇ ਤੇ ਸਾਨੂੰ ਵੋਟਾਂ ਮਿਲ ਜਾਣਗੀਆਂ। ਇਸੇ ਲਈ ਤੁਸੀਂ ਕਹਿ ਰਹੇ ਆ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਹਥਕੰਡੇ ਅਪਣਾਉਣੇ ਪੈਣਗੇ, ਅਦਰਵਾਈਜ਼ ਤੁਹਾਡੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਦੀ ਨਜ਼ਰ ਨਹੀਂ ਆ ਰਹੀ। ਔਰ ਇਸ ਗੱਲ ਦੇ ਉੱਤੇ ਹੋਰ ਵੀ ਜ਼ਿਆਦਾ ਹੈਰਾਨੀ ਹੁੰਦੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਸਾਹਮਣੇ ਬੈਠੇ ਆ ਔਰ ਉਹ ਤੁਹਾਡੀ ਗੱਲ ਤੇ ਹੱਸ ਰਹੇ ਆ ਔਰ ਉਹ ਆਪਣੇ ਆਪ ਨੂੰ ਕਿੰਨਾ ਸ਼ਰਮਸਾਰ ਉਸ ਵੇਲੇ ਮਹਿਸੂਸ ਕਰ ਰਹੇ ਹੋਣਗੇ ਕਿ ਸਾਡੇ ਜਿਹੜੇ ਆ ਪੰਜਾਬ ਦੇ ਕਨਵੀਨਰ ਸਾਹਮਣੇ ਬੈਠੀਆਂ ਲੇਡੀਜ਼ ਨੂੰ ਕੀ ਸੰਦੇਸ਼ ਦੇ ਰਹੇ ਆ, ਕਿਹੋ ਜਿਹਾ ਮੈਸੇਜ ਉਹਨਾਂ ਨੂੰ ਦੇ ਰਹੇ ਆ ਕਿ ਉਹ ਲੇਡੀਜ਼ ਹੁਣ ਸਾਮ ਦਾਮ ਦੰਡ ਭੇਦ, ਕੁੱਟ ਮਾਰ, ਵੱਢ ਟੁੱਕ ਉਹ ਕਰਨਗੀਆਂ। ਤੁਸੀਂ ਇਹ ਤੁਸੀਂ ਆਪਣੀਆਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਇਹ ਸੰਦੇਸ਼ ਦੇਣਾ? ਅੱਜ ਉਹ ਕਿੱਥੇ ਗਏ ਤੁਹਾਡੇ ਹਜ਼ਾਰ ਹਜ਼ਾਰ ਰੁਪਈਏ ਜਿਹੜੇ ਤੁਸੀਂ ਭੈਣਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ, ਅਸੀਂ ਆਪਣੀਆਂ ਬੇਟੀਆਂ ਨੂੰ, ਔਰਤਾਂ ਨੂੰ, ਮਾਵਾਂ ਨੂੰ ਅਸੀਂ ਹਜ਼ਾਰ ਹਜ਼ਾਰ ਦੇਵਾਂਗੇ? ਤੁਸੀਂ ਕਿਤੇ ਵੀ ਟਿਕ ਸਕੇ? ਕਿੰਨੇ ਚੁਣਾਵੀ ਵਾਅਦੇ ਪੂਰੇ ਕੀਤੇ, ਤੁਸੀਂ ਕਿਤੇ ਨਹੀਂ ਟਿਕ ਸਕੇ। ਸੋ ਇਸ ਕਰਕੇ ਸਿਸੋਦੀਆ ਜੀ, ਮੈਂ ਇਸ ਗੱਲ ਦੇ ਲਈ ਤੁਹਾਡੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ ਔਰ ਚੋਣ ਕਮਿਸ਼ਨਰ ਨੂੰ ਵੀ ਮੈਂ ਆਪਣੇ ਤੌਰ ਤੇ ਔਰ ਕਾਂਗਰਸ ਪਾਰਟੀ ਜਲੰਧਰ ਸ਼ਹਿਰ ਦੇ ਮਾਧਿਅਮ ਤੋਂ ਤੁਹਾਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਪੰਜਾਬ ਦੀ ਮਾਨਤਾ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ ਔਰ ਮਨੀਸ਼ ਸਿਸੋਦੀਆ ਜੀ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਸੰਵਿਧਾਨ ਨੂੰ ਮਾਨਤਾ ਨਾ ਦੇਣ ਦੇ ਲਈ ਲੋਕਤੰਤਰਿਕ ਡੈਮੋਕ੍ਰੇਸੀ ਦੇ ਉੱਤੇ ਪ੍ਰਹਾਰ ਕਰਦੇ ਹੋਏ, ਸੰਵਿਧਾਨ ਦੇ ਉੱਤੇ ਪ੍ਰਹਾਰ ਕਰਦੇ ਹੋਏ, ਬਾਬਾ ਸਾਹਿਬ ਅੰਬੇਡਕਰ ਜੀ ਦੇ ਲਿਖੇ ਹੋਏ ਸੰਵਿਧਾਨ ਤੇ ਪ੍ਰਹਾਰ ਕਰਦੇ ਹੋਏ ਤੁਸੀਂ ਸਾਮ ਦਾਮ ਦੰਡ ਭੇਦ ਵੱਢ ਟੁੱਕ ਦੇ ਉੱਤੇ ਤੁਸੀਂ ਪਹਿਰਾ ਦੇ ਰਹੇ ਹੋ ਔਰ ਲੋਕਾਂ ਨੂੰ ਕਹਿੰਦੇ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਚਾਹੇ ਕਿਸੇ ਵੀ ਪ੍ਰਕਾਰ ਦਾ ਕਤਲੇਆਮ ਕਰਨਾ ਪਿਆ, ਅਸੀਂ ਵੋਟਾਂ ਦੇ ਲਈ ਕਰਾਂਗੇ। ਇਸ ਕਰਕੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਲੋਕ ਡੈਮੋਕ੍ਰੇਸੀ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਜਿਹੜੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਨਹੀਂ ਚੱਲਦੇ, ਜਿਹੜੇ ਡਿਕਟੇਟਰਸ਼ਿਪ ਤਰੀਕੇ ਦੇ ਨਾਲ ਚੱਲਦੇ ਆ, ਤਾਂ ਚੋਣ ਕਮਿਸ਼ਨਰ ਨੂੰ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਤੁਹਾਡੇ ਰਾਜ ਦੇ ਵਿੱਚ ਕਿਸਾਨਾਂ ਨੇ ਡਾਂਗਾਂ ਖਾਧੀਆਂ, ਟੀਚਰਾਂ ਨੇ, ਕਿਹੜਾ ਸਰਕਾਰੀ ਅਦਾਰਾ ਹੈ ਜਿਨ੍ਹਾਂ ਨੂੰ ਤੁਸੀਂ ਡਾਂਗਾਂ ਨਹੀਂ ਮਾਰੀਆਂ? ਤੁਸੀਂ ਕਿਹਾ ਸੀ ਸਾਡੀ ਸਰਕਾਰ ਬਣ ਗਈ, ਸਾਡੀ ਸਰਕਾਰ ਦੇ ਦਰਬਾਰ ਦੇ ਅੱਗੇ ਕਿਸੇ ਨੂੰ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪੈਣੀ, ਪਰ ਤੁਸੀਂ ਕਿਸਾਨਾਂ ਤੇ ਵੀ ਡਾਂਗਾਂ ਮਾਰੀਆਂ। ਤੁਸੀਂ ਚੋਣਾਂ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਜੋ ਵਾਅਦੇ ਕੀਤੇ, ਜੋ ਮਜ਼ਦੂਰਾਂ ਦੇ ਨਾਲ ਵਾਅਦੇ ਕੀਤੇ, ਤੁਸੀਂ ਕਿਸੇ ਦੇ ਉੱਤੇ ਪੂਰੇ ਨਹੀਂ ਉਤਰੇ। ਪੰਜਾਬ ਦੇ ਕਿਸਾਨਾਂ ਦੇ ਉੱਤੇ ਜੋ ਤੁਸੀਂ ਜ਼ੁਲਮ ਕੀਤਾ, ਪੰਜਾਬ ਦੇ ਮਜ਼ਦੂਰਾਂ ਦੇ ਉੱਤੇ ਤੁਸੀਂ ਜੋ ਜ਼ੁਲਮ ਕੀਤਾ, ਉਹ ਕਿਸੇ ਦੇ ਕੋਲੋਂ ਪੁੱਛਣ ਦੀ ਲੋੜ ਨਹੀਂ।
ਤੁਸੀਂ ਲੈਂਡ ਪੂਲਿੰਗ ਪਾਲਿਸੀ, ਤੁਸੀਂ ਜਿਹਨੂੰ ਹਥਿਆਣਾ ਚਾਹੁੰਦੇ ਸੀ, ਲੋਕਾਂ ਦੀਆਂ, ਕਿਸਾਨਾਂ ਦੀਆਂ ਜ਼ਮੀਨਾਂ, ਮਜ਼ਦੂਰਾਂ ਦੀਆਂ ਜ਼ਮੀਨਾਂ ਤੁਸੀਂ ਹਥਿਆਣਾ ਚਾਹੁੰਦੇ ਸੀ। ਹਾਲਾਂਕਿ ਮਜ਼ਦੂਰਾਂ ਦੇ ਕੋਲ ਉਨੀਆਂ ਜ਼ਮੀਨਾਂ ਨਹੀਂ, ਕੋਈ ਇੱਕ ਦੋ ਪਰਸੈਂਟ ਹੋਣਗੀਆਂ, ਪਰ ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਵੀ ਆਪਣੇ ਹਿੱਤ ਦੇ ਵਾਸਤੇ ਔਰ ਵੱਡੇ ਵੱਡੇ ਪੂੰਜੀਪਤੀਆਂ ਨੂੰ ਲਾਭ ਦੇਣ ਦੇ ਲਈ ਤੁਸੀਂ ਉਹਨਾਂ ਦੀਆਂ ਜ਼ਮੀਨਾਂ ਹਥਿਆਣਾ ਚਾਹੁੰਦੇ ਸੀ। ਪਰ ਜਦੋਂ ਤੁਹਾਨੂੰ ਮੂੰਹ ਦੀ ਖਾਣੀ ਪਈ ਔਰ ਜਦੋਂ ਮਾਨਯੋਗ ਹਾਈ ਕੋਰਟ ਨੇ ਵੀ ਇਹ ਮੈਸੇਜ ਦੇਣ ਦਿੱਤਾ ਕਿ ਜਾਂ ਤੁਸੀਂ ਕਿਸਾਨਾਂ ਦੇ ਲਈ ਕੀ ਕਰ ਰਹੇ ਆ ਕੋਰਟ 'ਚ ਦੱਸੋ, ਔਰ ਨਹੀਂ ਤਾਂ ਤੁਸੀਂ ਆਪਣੀ ਇਸ ਪਾਲਿਸੀ ਨੂੰ ਵਾਪਸ ਲਓ, ਔਰ ਮਜਬੂਰ ਹੋ ਕੇ ਤੁਹਾਨੂੰ ਇਹ ਪਾਲਿਸੀ ਵਿਡਰਾਅ ਕਰਨੀ ਪਈ। ਤਾਂ ਇਹ ਕਿਸਾਨਾਂ ਦੇ ਉੱਤੇ ਤੁਸੀਂ ਕਿੰਨਾ ਜ਼ੁਲਮ, ਕਿੰਨਾ ਅਤਿਆਚਾਰ ਤੁਸੀਂ ਕੀਤਾ ਕਿ ਪੰਜਾਬ ਦੇ ਕਿਸਾਨ, ਪੰਜਾਬ ਦੇ ਪੰਜਾਬੀ ਇਸ ਅਤਿਆਚਾਰ, ਇਸ ਜ਼ੁਲਮ, ਇਸ ਜ਼ਿਆਦਤੀ ਨੂੰ ਭੁੱਲ ਜਾਣਗੇ? ਕਦੀ ਨਹੀਂ ਭੁੱਲਣਗੇ। ਜਿਨ੍ਹਾਂ ਦਲਿਤਾਂ ਨੇ, ਅਠੱਤੀ ਪਰਸੈਂਟ ਦਲਿਤਾਂ ਨੇ ਤੁਹਾਨੂੰ ਵੋਟ ਪਾ ਕੇ ਤੁਹਾਨੂੰ ਬਦਲਾਵ ਦੀ ਸਰਕਾਰ ਬਣਾਈ, ਤੁਸੀਂ ਸੱਤ ਮੈਂਬਰ ਰਾਜ ਸਭਾ ਦੇ ਪੰਜਾਬ ਚੋਂ ਭੇਜੇ, ਇੱਕ ਵੀ ਸ਼ਡਿਊਲ ਕਾਸਟ ਨਹੀਂ ਭੇਜਿਆ। ਅੱਜ ਉਹ ਸੱਤ ਦੇ ਸੱਤ ਮੈਂਬਰ ਤੁਹਾਡੇ ਦਿੱਲੀ ਦੇ ਵਿੱਚ ਜਾ ਕੇ ਮੌਜਾਂ ਕਰ ਰਹੇ ਆ, ਪੰਜਾਬ ਦੀ ਕੋਈ ਵੀ ਆਵਾਜ਼ ਬੁਲੰਦ ਨਹੀਂ ਕਰ ਰਹੇ। ਕੀ ਦਲਿਤ ਇਸ ਗੱਲ ਨੂੰ ਭੁੱਲ ਜਾਣਗੇ? ਕਦੀ ਨਹੀਂ ਭੁੱਲਣਗੇ। ਉਹੀ ਭੁੱਲਣਗੇ ਜਿਹੜੇ ਅਹਿਸਾਨ ਫਰਾਮੋਸ਼ ਹੋਣਗੇ, ਜਿਹੜੇ ਤੁਹਾਡੇ ਗੁਲਾਮ ਹੋਣਗੇ ਉਹੀ ਭੁੱਲਣਗੇ। ਜਿਹੜਾ ਅਣਖੀ ਉਹ ਕਦੀ ਨਹੀਂ ਭੁੱਲੇਗਾ। ਪੰਜਾਬ ਦੇ ਲੋਕ ਅਣਖੀ ਆ, ਪੰਜਾਬ ਦੇ ਲੋਕ ਅਣਖ ਰੱਖਦੇ ਆ। ਪੰਜਾਬਾਂ ਪੰਜਾਬ ਦੇ ਲੋਕਾਂ ਦੀ ਗੈਰਤ ਮਰੀ ਨਹੀਂ, ਪਰ ਤੁਹਾਡੀ ਗੈਰਤ ਮਰ ਗਈ ਹੈ। ਤੁਹਾਡੀ ਗੈਰਤ ਨੂੰ ਮਾਰਨ ਵਾਲੇ ਕੋਈ ਹੋਰ ਨਹੀਂ, ਤੁਹਾਡੀ ਆਪਣੀ ਹੀ ਸਰਕਾਰ ਦੇ ਦਿੱਲੀ ਤੋਂ ਆਏ ਹੋਏ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੀ ਸਰਕਾਰ ਨੂੰ ਚਲਾ ਰਹੇ ਆ, ਉਹੀ ਤੁਹਾਡੀਆਂ ਜੜ੍ਹਾਂ ਨੂੰ ਖੋਖਲੀਆਂ ਕਰ ਰਹੇ ਆ। ਤੁਸੀਂ ਫਿਲਮ ਦੇਖੀ ਹੋਣੀ ਸ਼ੋਲੇ, ਉਹਦੇ ਵਿੱਚ ਗੱਬਰ ਸਿੰਘ ਦਾ ਕਰੈਕਟਰ ਨਿਭਾ ਰਹੇ ਅਮਜਦ ਖਾਨ ਜੀ ਨੇ, ਉਹਨਾਂ ਨੇ ਠਾਕੁਰ ਬਲਦੇਵ ਸਿੰਘ ਜੀ ਦਾ ਕਰੈਕਟਰ ਨਿਭਾਉਣ ਵਾਲੇ ਸੰਜੀਵ ਕੁਮਾਰ ਦੀਆਂ ਫਿਲਮ ਦੇ ਸੀਨ ਦੇ ਮੁਤਾਬਕ ਉਹਨਾਂ ਦੀਆਂ ਦੋਨੋਂ ਬਾਹਾਂ ਵੱਢ ਦਿੱਤੀਆਂ। ਉਸੇ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਿਸੋਦੀਆ ਜੀ ਨੇ, ਸਤਿੰਦਰ ਜੈਨ ਜੀ ਨੇ, ਪਾਟਿਲ ਜੀ ਨੇ ਤੁਹਾਡੀਆਂ ਬਾਹਾਂ ਵੱਢ ਦਿੱਤੀਆਂ ਆ ਔਰ ਤੁਹਾਡੀਆਂ ਸਾਰੀਆਂ ਪਾਵਰਸ ਪੰਜਾਬ ਦੇ ਚੀਫ ਸੈਕਟਰੀ ਨੂੰ ਦੇਤੀਆਂ। ਜਿਹੜਾ ਤੁਸੀਂ ਕਿਹਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਦੋਂ ਮੈਂ ਸਰਕਾਰੀ ਪੱਕੀ ਨੌਕਰੀਆਂ ਬੇਰੋਜ਼ਗਾਰ ਸਾਥੀਆਂ ਨੂੰ ਦੇਣੀਆਂ, ਨੌਜਵਾਨਾਂ ਨੂੰ ਦੇਣੀਆਂ, ਤੇ ਮੈਂ ਉਹ ਹਰਾ ਪੈਨ ਚੱਕੂੰਗਾ। ਹੁਣ ਤਾਂ ਤੁਸੀਂ ਹਰਾ ਪੈਨ ਵੀ ਚੱਕਣ ਵਾਲੇ ਨਹੀਂ ਰਹੇ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਨੇ ਤੁਹਾਡੀਆਂ ਤਾਂ ਦੋਹੋਂ ਹੀ ਬਾਹਾਂ ਵੱਢ ਦਿੱਤੀਆਂ, ਤੁਸੀਂ ਕਿੱਦਾਂ ਚੱਕੂਗੇ? ਇਸ ਕਰਕੇ ਤੁਹਾਡੇ ਇਸ ਸ਼ਾਸਨ ਔਰ ਪ੍ਰਸ਼ਾਸਨ ਦੇ ਵਿੱਚ ਨੌਜਵਾਨ ਡਿਗਰੀਆਂ ਲੈ ਕੇ ਸੜਕਾਂ ਦੇ ਉੱਤੇ ਘੁੰਮ ਰਹੇ ਆ, ਕੋਈ ਵੀ ਸੁਰੱਖਿਅਤ ਨਹੀਂ। ਕੋਈ ਵੀ ਨੌਜਵਾਨ ਚਾਹੇ ਅੱਜ ਉਹ ਆਪਣੀਆਂ ਡਿਗਰੀਆਂ ਲੈ ਕੇ ਘੁੰਮਦੇ ਕਿ ਸਾਨੂੰ ਸਰਕਾਰ ਨੌਕਰੀ ਦੇਗੀ, ਉਹ ਅੱਜ ਵਿਚਾਰੇ ਮਾੜੀ ਸੰਗਤ ਦਾ ਸ਼ਿਕਾਰ ਹੋ ਕੇ ਅੱਜ ਉਹ ਮਾੜੇ ਕੰਮਾਂ ਦੇ ਵਿੱਚ ਪੈਂਦੇ ਜਾ ਰਹੇ ਆ। ਇਸ ਕਰਕੇ ਅੱਜ ਕੋਈ ਉਹਨਾਂ ਦੇ ਵਿੱਚੋਂ ਕੋਈ ਨਸ਼ਾ ਵੇਚ ਰਿਹਾ, ਕੋਈ ਗੈਂਗਸਟਰਾਂ ਦੇ ਹੱਥ ਦੇ ਵਿੱਚ ਲੱਗ ਗਿਆ, ਕੋਈ ਜ਼ੁਲਮ ਕਰ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ। ਤੁਸੀਂ ਕਿਸੇ ਨੂੰ ਰੋਕ ਨਹੀਂ ਰਹੇ। ਕਿਸੇ ਦੇ ਨੌ ਕਿਸੇ ਵੀ ਪੰਜਾਬ ਦੇ ਨੌਜਵਾਨ ਨੂੰ ਤੁਸੀਂ ਕੋਈ ਵੀ ਤਰੱਕੀ ਬਖਸ਼ਿਸ਼ ਨਹੀਂ ਕੀਤੀ। ਅੱਜ ਪੰਜਾਬ ਦਾ ਕਿਹੜਾ ਵਿਅਕਤੀ ਹੈ ਜਿਹੜਾ ਤੁਹਾਡੇ ਰਾਜ ਦੇ ਵਿੱਚ ਸੁਰੱਖਿਅਤ ਆ? ਘਰ ਦੇ ਵਿੱਚ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਸੁਰੱਖਿਅਤ ਨਹੀਂ ਹੈ, ਘਰ ਦੇ ਵਿੱਚ ਬੈਠਾ ਬੰਦਾ ਸੁਰੱਖਿਅਤ ਨਹੀਂ, ਪਤਾ ਨਹੀਂ ਕਿਹੜੇ ਵੇਲੇ ਆ ਕੇ ਕਿਸੇ ਨੇ ਗੋਲੀ ਮਾਰ ਜਾਣੀ। ਦੁਕਾਨ ਦੇ ਵਿੱਚ, ਫੈਕਟਰੀ ਦੇ ਵਿੱਚ ਕਾਰੋਬਾਰੀ ਵਿਅਕਤੀ ਨੂੰ ਕਿਹੜੇ ਵੇਲੇ ਆ ਕੇ ਕਿਸੇ ਨੇ ਗੋਲੀ ਮਾਰ ਜਾਣੀ ਹੈ, ਕਿਸੇ ਵੇਲੇ ਕਿਹਨੇ ਆ ਕੇ ਲੁੱਟ ਖੋਹ ਕਰ ਲੈਣੀ ਹੈ। ਨਹੀਂ, ਸੁਰੱਖਿਅਤ ਨਹੀਂ ਹੈ। ਤੁਰੇ ਜਾਂਦੇ ਬੰਦੇ ਨੂੰ ਕਿਹਨੇ ਗੋਲੀ ਮਾਰ ਜਾਣੀ ਹੈ, ਕਿਹਨੇ ਗੰਡਾਸੇ ਮਾਰ ਦੇਣੇ, ਕਿਹਨੇ ਕਿਰਪਾਨਾਂ ਨਾਲ ਹਮਲਾ ਕਰ ਦੇਣਾ, ਕੋਈ ਵੀ ਸੁਰੱਖਿਅਤ ਨਹੀਂ। ਤੁਹਾਡੀ ਲਾਅ ਐਂਡ ਆਰਡਰ ਦੀ ਵਿਵਸਥਾ ਵੀ ਠੀਕ ਨਹੀਂ। ਤੁਸੀਂ ਕਹਿੰਦੇ ਸੀ ਅਸੀਂ ਨਸ਼ਾ ਜਿਹੜਾ ਆ ਉਹ ਤਿੰਨ ਮਹੀਨਿਆਂ 'ਚ ਸਮਾਪਤ ਕਰ ਦਾਂਗੇ। ਅੱਜ ਦੇਖ ਲਓ ਕਿੰਨੇ ਮਹੀਨੇ ਹੋ ਗਏ, ਅੱਜ ਵੀ ਨਸ਼ਾ ਸ਼ਰੇਆਮ ਵਿਕ ਰਿਹਾ ਔਰ ਨਸ਼ੇ ਦੇ ਵਿੱਚ ਨੌਜਵਾਨ ਪੀੜ੍ਹੀ ਬਰਬਾਦ ਹੋ ਰਹੀ ਹੈ। ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਤੁਹਾਡੀ ਸਰਕਾਰ ਹੈ। ਇਸ ਕਰਕੇ ਮੈਂ ਸਿਸੋਦੀਆ ਜੀ ਦੇ ਉਸ ਬਿਆਨ ਦੀ ਜਲੰਧਰ ਇੰਡੀਅਨ ਨੈਸ਼ਨਲ ਕਾਂਗਰਸ ਦਾ ਸਪੋਕਸਪਰਸਨ, ਜਲੰਧਰ ਕਾਂਗਰਸ ਦਾ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਪੁਰਜ਼ੋਰ ਨਿੰਦਿਆ ਕਰਦਾ ਜੋ ਤੁਸੀਂ ਪੰਜਾਬ ਦੇ ਔਰ ਪੰਜਾਬੀਅਤ ਲਈ ਇਹ ਗੱਲ ਕਹੀ ਹੈ। ਸਾਮ ਦੰਡ ਦੰਡ ਭੇਦ ਔਰ ਜ਼ੁਲਮ ਅਤਿਆਚਾਰ ਕਰਨ ਦੇ ਲਈ ਜੋ ਤੁਸੀਂ ਸੰਦੇਸ਼ ਦਿੱਤਾ, ਉਸ ਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਗੱਲਾਂ ਨੂੰ ਸੁਣੋ, ਸਮਝੋ ਔਰ ਇਹਨਾਂ ਦੇ ਉੱਤੇ ਪਹਿਰਾ ਦਿਓ। ਜੋ ਤੁਸੀਂ ਪਹਿਲਾਂ ਗਲਤੀਆਂ ਕਰ ਲਈਆਂ, ਉਹ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਗਲਤੀ ਨਾ ਕਰਿਓ ਔਰ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਈਓ ਦੋ ਹਜ਼ਾਰ ਸਤਾਈ ਦੇ ਵਿੱਚ। ਜੇਕਰ ਤੁਸੀਂ ਇਸ ਜ਼ੁਲਮ, ਇਸ ਅਤਿਆਚਾਰ ਔਰ ਇਸ ਜ਼ਾਲਿਮ ਸਰਕਾਰ ਨੂੰ ਇਸ ਪੰਜਾਬ ਦੇ ਵਿੱਚੋਂ ਦੌੜਾਉਣਾ ਹੈ, ਤਾਂ ਤੁਹਾਨੂੰ ਕਾਂਗਰਸ ਪਾਰਟੀ ਦੀ ਸਰਕਾਰ ਆਪਣੀਆਂ ਵੱਧ ਤੋਂ ਵੱਧ ਵੋਟਾਂ ਪਾ ਕੇ, ਕਿਉਂਕਿ ਇਹਨਾਂ ਨੇ ਸਰਦਾਰ ਭਗਤ ਸਿੰਘ ਜੀ ਦੀ ਪੀਲੀ ਪੱਗ ਨੂੰ ਵੀ ਲਾਜ ਲਾਤੀ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਵੀ ਛਿੱਕੇ ਟੰਗ ਦਿੱਤਾ ਹੈ ਔਰ ਡੈਮੋਕ੍ਰੇਸੀ ਤੇ ਵੀ ਇਹਨਾਂ ਨੇ ਪ੍ਰਹਾਰ ਕੀਤਾ ਹੈ ਔਰ ਡਿਕਟੇਟਰਸ਼ਿਪ ਤਰੀਕੇ ਦੇ ਨਾਲ ਰਾਜ ਕਰ ਰਹੇ ਹਨ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗੱਲਾਂ ਦਾ ਤੁਸੀਂ ਪੰਜਾਬੀਓ ਜਵਾਬ ਦੇਣਾ ਹੈ, ਦਲਿਤ ਵੀਰੋ ਤੁਸੀਂ ਜਵਾਬ ਦੇਣਾ ਹੈ। ਤੁਹਾਡੀਆਂ ਤੁਹਾਡੀਆਂ ਵੋਟਾਂ ਲੈ ਕੇ ਇਹਨਾਂ ਨੇ ਰਾਜ ਕੀਤਾ ਹੈ। ਇਸ ਕਰਕੇ ਚੰਗੀ ਤਰ੍ਹਾਂ ਗੱਲ ਨੂੰ ਸਮਝ ਕੇ, ਵਿਚਾਰ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ ਅੱਜ ਤੋਂ ਹੀ ਤਿਆਰੀ ਆਰੰਭ ਕਰ ਦਿਓ। ਮੇਰੇ ਵੀਰੋ, ਮੇਰੀਓ ਭੈਣੋ, ਮੇਰੇ ਮਾਤਾਓ, ਮੇਰੇ ਬਜ਼ੁਰਗੋ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।